ਗੁਪਤਾ ਜੀ ਵਿਚਾਰੇ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ, ਕਈ ਨਹਾਤੇ ਧੋਤੇ ਬੈਠੇ ਸੀ ਵਿਚਾਰੇ। ਸੋ ਅੱਧੀ ਫੂਕ ਤਾਂ ਨਿਕਲ ਗਈ। ਇਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ ਅਜਗਰ, ਇਹਨੇ ਸਾਢੇ ਸਾਢੇ ਤਿੰਨ ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪਦੇ ਪੈਰਾਂ ਤੇ ਖੜਾ ਹੋਏ ਹਾਂ।
ਕੱਲ ਜਾਖੜ ਸਾਹਿਬ
ਹੁਣ ਅਜਗਰ ਉਹ ਉਧਰਲੇ ਪਾਸੇ।
ਜਾਖੜ ਸਾਹਿਬ ਕੱਲ ਜਾਖੜ ਸਾਹਿਬ ਕੱਲ ਕਹਿ ਰਹੇ, ਕਹਿੰਦੇ ਰਾਜਾ ਵੜਿੰਗ ਦਾਖਾ ਚੱਲ ਅਹ ਪ੍ਰਚਾਰ ਕਰ ਰਿਹਾ, ਲੁਧਿਆਣਾ ਵੈਸਟ ਕੋਈ ਇੰ- ਇੰਡੀਆ ਪਾਕਿਸਤਾਨ ਥੋੜੀ ਹੈਗੀ, ਇੱਥੇ ਕਿਉਂ ਨਹੀਂ ਆਏ? ਔਰ ਬਿੱਟੂ ਹੋਰੀ ਕਹਿੰਦੇ ਕਿ ਅਹ, ਬਾਟੇ ਵਾਂਗੂ ਮਾਂਜ ਦਿਆਂਗੇ।
ਯਾਰ ਗੱਲ ਸੁਣੋ ਜਾਖੜ ਸਾਹਿਬ, ਤੂੰ ਤਾਂ ਭਰਾਵਾ ਕੱਲ ਆਇਆ, ਢਾਈ ਮਹੀਨਿਆਂ ਤੋਂ ਸਾਡਾ ਪ੍ਰਚਾਰ ਚੱਲ ਰਿਹਾ। ਤੂੰ ਸਵਿਟਜ਼ਰਲੈਂਡ ਚੋਂ ਭਰਾ, ਨਹੀਂ ਸੌਰੀ, ਤੂੰ ਕਹਿ ਰਿਹਾ, ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਵਾਲੀ, ਤੇ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਕਟਾ ਲਈ ਹੈ। ਤੇ ਰਾਜੇ ਵੜਿੰਗ ਨੂੰ ਪੁੱਛਦੇ ਹੋ ਜਿਹੜਾ ਉਹ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ, ਕਿੰਨੇ ਦਿਨ ਜਾਓਗੇ ਪ੍ਰਚਾਰ 'ਚ? ਤਾਂ ਹੀ ਤਾਂ ਮੈਂ ਕਿਹਾ ਕਿ ਆਪਣੀ ਪਾਰਟੀ ਬੀਜੇਪੀ ਵਾਲੇ ਬਚ ਜੋ, ਅਜਗਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ।
ਸਾਹਿਬ ਇਹ ਵੀ ਕਹਿ ਰਹੇ, ਕਹਿੰਦੇ
ਜਾਖੜ ਤਿੰਨ ਦਿਨ ਲਾਊਗਾ ਤੇ ਮੈਂ ਤੀਹ ਦਿਨ ਲਾਊਂਗਾ।
ਜਾਖੜ ਸਾਹਿਬ ਇਹ ਵੀ ਕਹਿ ਰਹੇ, ਕਹਿੰਦੇ ਲੁਧਿਆਣੇ ਲੁਧਿਆਣੇ ਤੋਂ ਮੇਰੇ ਖਿਲਾਫ ਰਾਜਾ ਵੜਿੰਗ ਲੜ ਲੈਣ, ਪਤਾ ਲੱਗ ਜਾਏਗਾ।
स्टेट की जो लैंड
ਬੋਰ ਦੀ ਬੜੀ ਦੂਰ ਦੀ ਗੱਲ, ਅਬੋਹਰ ਦੀ ਬੜੀ ਦੂਰ ਦੀ ਗੱਲ।
ਲੈ ਫਿਰ ਗੱਲ ਗੱਲ ਐਦਾਂ ਕਰ ਲੈਨੇ, ਗੱਲ ਕਰੋ ਕਿ ਵੈਸਟ ਤੋਂ ਭਰ ਕਾਗਜ਼, ਫਿਰ ਮੈਂ ਤੇਰੇ ਬਰਾਬਰ ਭਰਦਾ।
ਅੱਛਾ ਸਰ, ਲੈਂਡ ਲੈਂਡ ਪੂਲਿੰਗ ਸਕੀਮ ਤੇ ਕੀ
ਭਰ ਵੈਸਟ ਚੋਂ ਸੁਣ ਲਓ ਹੁਣ, ਇਹਦਾ ਮਤਲਬ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ, ਅਬੋਹਰ ਵਾਲਿਆਂ ਨੇ ਨਕਾਰਤਾ, ਹੁਣ ਤੀਜੀ ਥਾਂ ਤੇ ਜਾਖੜ ਸਾਹਿਬ ਸਥਾਨ ਭਾਲਦੇ ਆ। ਪਰ ਕੋਈ ਗੱਲ ਨਹੀਂ ਜਾਖੜ ਸਾਹਿਬ, ਦੱਸੋ ਕਿੱਥੋਂ ਲੜਨਾ, ਉੱਥੇ ਤੇਰੇ ਖਿਲਾਫ ਲੜਾਂ, ਕਾਗਜ਼ ਤਾਂ ਭਰੋ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਸਰ ਕੀ ਸਟੈਂਡ ਹੈਗਾ?
ਰਾਜਾ ਜੀ, ਲੈਂਡ ਪੂਲਿੰਗ ਪਾਲਿਸੀ ਆਈ ਹੈ ਰਾਜ ਸਰਕਾਰ ਦੁਆਰਾ, ਕਿਸ ਤਰ੍ਹਾਂ ਦੇਖ ਰਹੇ ਹੋ ਆਪ?
ਕੱਲ ਪਾਲਿਸੀ ਪਾਸ ਹੋ ਗਈ ਹੈ, ਸਕੀਮ ਪਾਸ ਹੋ ਗਈ ਹੈ।
ਬਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਦੀ ਪਾਲਿਸੀ ਹੈ। ਅਗਰ ਜ਼ਬਰਦਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਨਹੀਂ ਦਿਆਂਗੇ। ਸਾਡਾ ਐਗਰੀਕਲਚਰ ਸਟੇਟ ਹੈ, ਸਾਡੀ ਹੋਂਦ ਕੀ ਹੈ? ਸਾਡੀ ਹੋਂਦ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਔਰ ਇਸ ਐਮਐਸਪੀ ਦੇ ਨਾਲ ਸਾਨੂੰ ਅੱਸੀ ਹਜ਼ਾਰ ਕਰੋੜ ਰੁਪਇਆ ਹਰ ਸਾਲ ਸਾਡੀ ਇਕਨੋਮੀ ਦੇ ਵਿੱਚ ਪੂਲਿੰਗ ਹੋ ਜਾਂਦਾ ਹੈ। ਜਿੱਥੇ ਅੱਸੀ ਹਜ਼ਾਰ ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਲ ਬਾਅਦ ਆ ਜਾਂਦਾ ਹੈ, ਉਹਦੇ ਨਾਲ ਸਾਡੀ ਇਕਨੋਮੀ ਚੱਲਦੀ ਹੈ। ਕੱਪੜੇ ਦੀ ਦੁਕਾਨ, ਸ਼ੈਲਰ, ਆੜਤੀਆ, ਮਿਰਚ ਮਸਾਲਾ ਵਾਲੇ ਦੀ ਦੁਕਾਨ, ਸਾਡੇ ਸ਼ੋਰੂਮਸ, ਸਾਡੇ ਮੈਰਿਜ ਪੈਲੇਸ, ਹਲਵਾਈ, ਇੱਥੋਂ ਕੰਮ ਚੱਲਦਾ ਹੈ। ਤੇ ਜੇ ਉਹ ਖੇਤੀ ਪ੍ਰਧਾਨ ਸੂਬਾ ਹੀ ਸਾਡਾ ਬੰਦ ਖਤਮ ਹੋ ਗਿਆ, ਚੌਵੀ ਹਜ਼ਾਰ ਏਕੜ, ਇਹਦੀ ਲੋੜ ਕੀ ਪਈ ਬਈ? ਕਿਹੜੀ ਡਿਮਾਂਡ ਹੈ? ਤੇ ਤੁਸੀਂ ਜੇ ਖੇਤ ਹੀ ਨਹੀਂ ਰਹਿਣਗੇ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਉਲਟਾ ਇਹਦੇ ਤੇ ਰੋਕ ਲਾਉਣੀ ਚਾਹੀਦੀ ਹੈ। ਮੈਂ ਮੁਕਤਸਰ ਜਾਂਦਾ ਤੇ ਢਾਈ ਸੌ ਕਿਲੋਮੀਟਰ ਤੱਕ ਮੈਨੂੰ ਸੜਕਾਂ ਤੇ ਕੰਕਰੀਟ ਜੰਗਲ ਬਣਦੇ ਦਿਖ ਰਹੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਫਲੈਟਸ ਖਾਲੀ ਪਏ ਨੇ ਜਿਹਨਾਂ 'ਚ ਕੋਈ ਰਹਿ ਨਹੀਂ ਰਿਹਾ।
ਇੰਨੀ ਆਬਾਦੀ ਨਹੀਂ ਹੈ ਸਾਡੀ ਜਿੰਨੇ ਫਲੈਟਸ ਬਣ ਗਏ ਨੇ, ਜੇ ਪੂਰਾ ਮਾਲਸ ਬਣ ਰਹੇ ਨੇ, ਜੇ ਅਗੇਰੀਅਨ ਸਟੇਟਸ ਨਾ ਸਟੇਟ ਹੀ ਨਾ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਇਹ ਕੰਮ ਨਾ ਕਰੋ, ਰੱਬ ਦੇ ਵਾਸਤੇ ਕਾਨੂੰਨ ਲੈ ਕੇ ਆਓ ਕਿ ਇਸ ਤੋਂ ਵੱਧ ਤੁਸੀਂ ਜ਼ਮੀਨ ਅਕਵਾਇਰ ਜ਼ਿੰਦਗੀ 'ਚ ਪੰਜਾਬ 'ਚ ਹੋ ਨਹੀਂ ਸਕਦੀ, ਕਿਉਂਕਿ ਮਰ ਜਾਂਗੇ ਪੰਜਾਬ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਤਰੁਣਪ੍ਰੀਤ ਸੋਹਨ ਜਿਹੜੇ ਕੈਬਨਿਟ ਮੰਤਰੀ ਨੇ, ਉਹ ਓਪਨ ਡਿਬੇਟ ਦੀ ਚੈਲੰਜ ਦੇ ਰਹੇ ਆ, ਕਹਿੰਦੇ ਕਿ ਸਰਕਾਰ ਕਾਂਗਰਸ ਦੀ, ਅਕਾਲੀ ਦਲ ਦੀ, ਬੀਜੇਪੀ ਦੀ, ਆਪਣੇ ਆਪਣੇ ਕੰਮ ਗਿਣਵਾ ਦਿਓ। ਮੈਂ ਤਰੁਣਪ੍ਰੀਤ ਸੋਹਨ ਜਿਹੜੇ ਮੰਤਰੀ।
ਕਿਹਦੇ ਨਾਲ ਕਿਹਦੇ ਨਾਲ ਓਪਨ ਡਿਬੇਟ ਕਰੇ? ਅਸੀਂ ਨਹੀਂ ਕਰਨੀ ਭਰਾਵਾ ਕਦੇ। ਇਹਨਾਂ ਦਾ ਮੁੱਖ ਮੰਤਰੀ ਓਪਨ ਡਿਬੇਟ ਆ ਜਾਂਦਾ। ਇਹ ਤਾਂ ਬਈ ਇਹ ਤਾਂ ਪੁੱਛਰੇ ਫਿਰਦੇ ਐ, ਜਦੋਂ ਜੀ ਇਹਨਾਂ ਦਾ ਕਰਦਾ, ਕਦੇ ਮੁੱਖ ਮੰਤਰੀ ਕਹਿੰਦਾ, ਕਦੇ ਇਹਨਾਂ ਦਾ ਪ੍ਰਧਾਨ ਕਹਿ ਦਿੰਦਾ ਕਿ ਆ ਜਾਓ, ਦਿਨੇ ਵਿਖਾ ਦੂੰਗਾ ਤਾਰੇ, ਮੇਰੇ ਨਾਲ ਡਿਬੇਟ ਕਰ ਲਓ। ਡਿਬੇਟ ਕੀ ਕਰ ਲਓ, ਇੱਥੇ ਹੀ ਜਵਾਬ ਦੇ ਦਿਓ। ਉਹ ਡਿਬੇਟ ਥੋੜੀ ਹੋਊਗੀ ਫਿਰ। ਤੁਸੀਂ ਇਹ ਨਾ ਕਹੋ ਡਿਬੇਟ ਕਰਨੀ ਹੈ, ਫਿਰ ਕੁਸ਼ਤੀ ਕਰ ਲਓ, ਦੰਗਲ ਬਣਾ ਲਓ ਤੇ ਜਾਂਘੀਆਂ ਪਾ ਕੇ ਆ ਜਾਓ, ਫਿਰ ਲੜ ਲਾਂਗੇ, ਹੋਰ ਕੀ ਹੈ। ਬੇਸਿਕਲੀ ਤਾਂ ਤੁਸੀਂ ਇਹ ਕਰਨਾ ਚਾਹੁੰਦੇ ਹੋ ਸਾਡੇ ਨਾਲ, ਤੇ ਫਿਰ ਦੇਖ ਲਾਂਗੇ ਕਿਹੜਾ ਤਗੜਾ। ਡਿਬੇਟ ਕਰਨੀ ਹੈ ਇਹਦੇ ਤੇ ਮਾਈਕ ਤੇ ਇੱਕ ਦੂਜੇ ਨਾਲ ਸਵਾਲ ਜਵਾਬ ਕਰ ਲਓ।